ਤੁਸੀਂ ਕਹੋ ਵੀ ਕਰਨ ਔਜਲੇ ਨੇ ਜਿਹੜਾ ਗਾਣਾ ਗਾਇਆ, ਉਹਦੇ ਚ ਅਬਿਊਜ਼ਿਵ ਲੈਂਗੁਏਜ ਹੈ। ਤੋ ਕਰਨ ਵੈਸੇ ਤਾਂ ਚਲੋ ਅਹ, ਕਲਾਕਾਰੀ ਤੌਰ ਤੇ ਭਾਈ ਸਾਡਾ ਛੋਟਾ ਭਰਾ ਹੈ, ਸੋ ਮੈਂ ਉਹਨੂੰ ਇਹ ਸੁਨੇਹਾ ਦਿੰਦਾ ਵੀ ਜੇ ਸਾਡੇ ਵੱਡੇ ਇਹਨਾਂ ਚੀਜ਼ਾਂ ਤੋਂ ਇਤਰਾਜ਼ ਕਰਦੇ ਆ ਤਾਂ ਉਹ ਇਹੋ ਜਿਹਾ ਕੰਮ ਨਾ ਕਰੀਏ। ਤੁਸੀਂ ਹੈ ਤਾਂ ਅਸੀਂ ਹਾਂ। ਜੇ ਤੁਸੀਂ ਚਾਰ ਰੋਟੀਆਂ ਨਾਲ ਦੋ ਸਬਜ਼ੀਆਂ ਨਾਲ ਰੋਟੀ ਖਾਓਗੇ ਨਾ, ਤਾਂ ਫਿਰ ਤਾਂ ਅਸੀਂ ਇੱਕ ਨਾਲ ਖਾਣ ਦੇ ਹੱਕਦਾਰ ਹਾਂ। ਤੋ ਕਲਾਕਾਰ ਸਮਾਜ ਦਾ ਹਿੱਸਾ ਹੈ, ਇਹ ਹੁਣ ਸੁਣਨ ਵਾਲਿਆਂ ਨੇ ਤੈਅ ਕਰਨਾ ਹੈ।
Karan Aujla ਨੂੰ ਉਹਨਾਂ ਦੇ ਹਾਲੀਆ ਰਿਲੀਜ਼ ਗੀਤ M F Gabhru ਨੇ ਵਿਵਾਦਾਂ ਦੇ ਵਿੱਚ ਪਾ ਦਿੱਤਾ ਹੈ। ਜੀ ਹਾਂ, ਆਡੀਅੰਸ ਦੇ ਵੱਲੋਂ, ਉਹਨਾਂ ਦੇ ਹੀ ਫੈਨਸ ਦੇ ਵੱਲੋਂ ਇਸ ਗੀਤ ਦੀ ਕੜੀ ਨਿੰਦਾ ਵੀ ਕੀਤੀ ਜਾ ਰਹੀ ਹੈ, ਕਿਉਂਕਿ ਕੁਝ ਲੋਕਾਂ ਦਾ ਕਹਿਣਾ ਆ ਕਿ Karan Aujla ਨੇ ਤਾਂ ਇਸ ਗੀਤ ਦੇ ਵਿੱਚ ਆਪਣੀ ਮਾਂ ਨੂੰ ਹੀ ਗਾਲ ਕੱਢ ਦਿੱਤੀ ਹੈ। ਪਰ ਇਸ ਦੇ ਚੱਲਦਿਆਂ ਜਦੋਂ ਬੱਬੂ ਮਾਨ ਨੂੰ ਕੈਨੇਡਾ ਦੇ ਵਿੱਚ ਇਸ ਬਾਰੇ ਸਵਾਲ ਪੁੱਛਿਆ ਗਿਆ ਤੇ ਬੱਬੂ ਮਾਨ ਨੇ ਜਿਹੜਾ ਜਵਾਬ ਦਿੱਤਾ, ਉਸ ਨੂੰ ਸੁਣ ਤੁਸੀਂ ਵੀ ਹੈਰਾਨ ਹੋ ਜਾਓਗੇ।
ਜੀ, ਤੁਹਾਡਾ ਸਵਾਲ ਹੈ ਅਹ, ਜਿਹੜਾ ਤੁਸੀਂ ਕਲਾਕਾਰ ਦਾ ਨਾਮ ਲੈ ਲਓ, ਤੁਸੀਂ ਵੱਡੇ ਹੋ, ਲੈ ਸਕਦੇ ਹੋ। ਜੇ ਮੈਂ ਕੋਈ ਗਲਤੀ ਕਰਦਾ, ਤੁਸੀਂ ਵਰਤ ਸਕਦੇ ਹੋ। ਤੁਸੀਂ ਕਹੋ ਵੀ ਕਰਨ ਔਜਲੇ ਨੇ ਜਿਹੜਾ ਗਾਣਾ ਗਾਇਆ, ਉਹਦੇ ਚ ਅਬਿਊਜ਼ਿਵ ਲੈਂਗੁਏਜ ਹੈ। ਤੋ ਕਰਨ ਵੈਸੇ ਤਾਂ ਚਲੋ ਅਹ, ਕਲਾਕਾਰੀ ਤੌਰ ਤੇ ਭਾਈ ਸਾਡਾ ਛੋਟਾ ਭਰਾ ਹੈ, ਸੋ ਮੈਂ ਉਹਨੂੰ ਇਹ ਸੁਨੇਹਾ ਦਿੰਦਾ ਵੀ ਜੇ ਸਾਡੇ ਵੱਡੇ ਇਹਨਾਂ ਚੀਜ਼ਾਂ ਤੋਂ ਇਤਰਾਜ਼ ਕਰਦੇ ਆ ਤਾਂ ਉਹ ਇਹੋ ਜਿਹਾ ਕੰਮ ਨਾ ਕਰੀਏ। ਤੁਸੀਂ ਹੈ ਤਾਂ ਅਸੀਂ ਹਾਂ। ਜੇ ਤੁਸੀਂ ਚਾਰ ਰੋਟੀਆਂ ਨਾਲ ਦੋ ਸਬਜ਼ੀਆਂ ਨਾਲ ਰੋਟੀ ਖਾਓਗੇ ਨਾ, ਤਾਂ ਫਿਰ ਤਾਂ ਅਸੀਂ ਇੱਕ ਨਾਲ ਖਾਣ ਦੇ ਹੱਕਦਾਰ ਹਾਂ। ਤੋ ਕਲਾਕਾਰ ਸਮਾਜ ਦਾ ਹਿੱਸਾ ਹੈ, ਇਹ ਹੁਣ ਸੁਣਨ ਵਾਲਿਆਂ ਨੇ ਤੈਅ ਕਰਨਾ ਹੈ।
ਬੱਬੂ ਮਾਨ ਨੂੰ ਜਦੋਂ ਪੱਤਰਕਾਰ ਦੇ ਵੱਲੋਂ ਗੋਲ-ਮੋਲ ਕਰਦੇ ਹੋਇਆਂ ਗੱਲ ਪੁੱਛੀ ਗਈ ਤੇ ਬੱਬੂ ਮਾਨ ਨੇ ਤਾਂ ਪਹਿਲਾਂ ਸਿੱਧਾ ਹੀ ਕਹਿ ਤਾ ਕਿ ਤੁਸੀਂ Karan Aujla ਦਾ ਨਾਂ ਲਓ, ਕਿਉਂਕਿ ਜੇਕਰ ਤੁਸੀਂ ਉਹਦੇ ਬਾਰੇ ਗੱਲ ਕਰ ਰਹੇ ਹੋ ਤੇ ਤੁਹਾਨੂੰ ਉਹਦਾ ਨਾਮ ਵੀ ਲੈਣਾ ਚਾਹੀਦਾ। ਤੇ ਬੱਬੂ ਮਾਨ ਨੇ ਇਹ ਗੱਲ ਕਹੀ ਕਿ Karan Aujla ਨੇ ਲੋਕਾਂ ਲਈ ਹੀ ਗੀਤ ਗਾਇਆ, ਜੇ ਲੋਕਾਂ ਨੂੰ ਉਹ ਗੀਤ ਪਸੰਦ ਨਹੀਂ ਆ ਰਿਹਾ ਤੇ ਕਲਾਕਾਰ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਕਲਾਕਾਰ ਲੋਕਾਂ ਦਾ ਹੁੰਦਾ ਹੈ ਤੇ ਕਲਾਕਾਰ ਲੋਕਾਂ ਵੱਲੋਂ ਹੀ ਬਣਾਇਆ ਜਾਂਦਾ ਹੈ। ਤੇ ਇਸ ਪੂਰੇ ਵਿਵਾਦ ਦੇ ਵਿੱਚ ਬੱਬੂ ਮਾਨ ਵੱਲੋਂ ਬੜੇ ਹੀ ਸਰਲ ਤਰੀਕੇ ਦੇ ਨਾਲ ਜਵਾਬ ਦਿੱਤਾ ਗਿਆ ਕਿ ਜੇ ਲੋਕ ਤੁਹਾਡੀ ਗਾਇਕੀ ਦੇ ਕਿਸੇ ਚੀਜ਼ ਨੂੰ ਨਕਾਰ ਰਹੇ ਨੇ ਤੇ ਤੁਹਾਨੂੰ ਉਦਾਂ ਦਾ ਕੰਮ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਕਲਾਕਾਰ ਲੋਕਾਂ ਲਈ ਹੀ ਗਾਉਂਦਾ ਤੇ ਜੇ ਲੋਕ ਉਹਨੂੰ ਪਸੰਦ ਨਹੀਂ ਕਰ ਰਹੇ, ਉਸ ਦੇ ਉੱਪਰ ਆਪੱਤੀ ਜਤਾ ਰਹੇ ਨੇ, ਤੇ it means ਕਲਾਕਾਰ ਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ ਗਾਣੀਆਂ ਚਾਹੀਦੀਆਂ। ਵੈਲ, ਤੁਹਾਨੂੰ ਦੱਸ ਦਈਏ ਕਿ M F Gabhru ਗੀਤ ਕੁਝ ਦਿਨ ਪਹਿਲਾਂ ਹੀ ਰਿਲੀਜ਼ ਹੋਇਆ। ਸਭ ਨੂੰ ਬੇਸਬਰੀ ਦੇ ਨਾਲ Karan Aujla ਦੀ ਐਲਬਮ ਦਾ ਇੰਤਜ਼ਾਰ ਸੀ, ਪਰ ਜਦੋਂ ਐਮ ਐਫ ਗੀਤ ਨਜ਼ਰ ਆਇਆ, ਜਿੱਥੇ ਉਸ ਗੀਤ ਨੂੰ ਅੱਜ ਦੀ ਜੈਨਜ਼ੀ ਜਨਰੇਸ਼ਨ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ, ਉੱਥੇ ਹੀ Karan Aujla ਨੂੰ ਚਾਹਣ ਵਾਲੇ ਇਸ ਗੀਤ ਨੂੰ ਨਾਪਸੰਦ ਵੀ ਕਰ ਰਹੇ ਨੇ। ਛੇ ਦਿਨ ਪਹਿਲਾਂ ਰਿਲੀਜ਼ ਹੋਏ ਇਸ ਗੀਤ ਨੇ ਕਾਫੀ ਜ਼ਿਆਦਾ ਸੁਰਖੀਆਂ ਬਟੋਰੀਆਂ ਨੇ। ਸਾਢੇ ਤਿੰਨ ਕਰੋੜ ਦੇ ਲਗਭਗ ਲੋਕ ਇਸ ਗੀਤ ਨੂੰ ਸਿਰਫ ਔਰ ਸਿਰਫ YouTube ਤੇ ਹੀ ਸੁਣ ਚੁੱਕੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜੈਨਜ਼ੀ ਜਨਰੇਸ਼ਨ ਇਸ ਗੀਤ ਦੇ ਉੱਪਰ ਵਾਈਬ ਕਰਦੀ ਨਜ਼ਰ ਆ ਰਹੀ ਹੈ। ਇਸ ਗੀਤ ਨੂੰ ਨੱਬੇ ਦੇ ਜਨਮੇ ਬੱਚੇ ਜਿਹੜੇ ਨੇ ਉਹ ਨਕਾਰ ਰਹੇ ਨੇ। ਪਰ ਇੱਥੇ ਵਿਵਾਦ ਹੋਰ ਸ਼ੁਰੂ ਹੋ ਗਿਆ ਜਦੋਂ ਕੁਝ ਲੋਕਾਂ ਦੇ ਵੱਲੋਂ ਤੇ ਕੰਟੈਂਟ ਕ੍ਰੀਏਟਰਸ ਦੇ ਵੱਲੋਂ Karan Aujla ਦਾ ਪੱਖ ਪੂਰਿਆ ਗਿਆ ਤੇ ਕੁਝ ਲੋਕਾਂ ਨੇ ਉਹਨਾਂ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਗਾਲਾਂ ਕੱਢੀਆਂ ਤੇ ਉਹਨਾਂ ਕੰਟੈਂਟ ਕ੍ਰੀਏਟਰਸ ਨੇ ਫਿਰ ਪ੍ਰੇਮ ਢਿੱਲੋਂ ਤੇ ਸਿੱਧੂ ਮੂਸੇਵਾਲੇ ਦੇ ਗੀਤਾਂ ਦਾ ਵੀ ਜ਼ਿਕਰ ਕੀਤਾ, ਜਦੋਂ ਉਹਨਾਂ ਗੀਤਾਂ ਦੇ ਵਿੱਚ ਸ਼ਰੇਆਮ ਗਾਲਾਂ ਕੱਢੀਆਂ ਗਈਆਂ ਸੀ ਤੇ ਅੱਜ ਜਿਹੜੇ ਲੋਕ ਵਿਵਾਦ ਕਰ ਰਹੇ ਨੇ, ਉਹ ਲੋਕ ਉਸ ਵੇਲੇ ਕਿੱਥੇ ਸਨ ਜਦੋਂ ਕਿਹਾ ਜਾਂਦਾ ਹੈ ਕਿ ਸਾਡੇ ਬੱਚੇ ਗੀਤਾਂ ਤੋਂ ਬਹੁਤ ਕੁਝ ਸਿੱਖਦੇ ਨੇ, ਤੇ ਫਿਰ ਕਰਨ ਔਜਲੇ ਦੇ ਗੀਤ ਦੇ ਉੱਪਰ ਵਿਵਾਦ ਕਰਨ ਵਾਲੇ ਸਿੱਧੂ ਮੂਸੇਵਾਲੇ ਤੇ ਪ੍ਰੇਮ ਢਿੱਲੋਂ ਦੇ ਗੀਤਾਂ ਦੇ ਵਿੱਚ ਜਿੱਥੇ ਸ਼ਰੇਆਮ ਗਾਲਾਂ ਕੱਢੀਆਂ ਜਾਂਦੀਆਂ ਸੀ, ਉਸ ਵੇਲੇ ਪ੍ਰਤੀਕਿਰਿਆ ਕਿਉਂ ਨਹੀਂ ਸਾਂਝੀ ਕਰਦੇ ਸਨ? ਵੈਲ, ਇਹ ਹੁਣ ਮੁੱਦਾ ਸਿਰਫ ਔਰ ਸਿਰਫ Karan Aujla ਦਾ ਨਹੀਂ ਰਿਹਾ, ਬਲਕਿ ਕੁਝ ਲੋਕਾਂ ਵੱਲੋਂ ਹੋਰ ਕਲਾਕਾਰਾਂ ਨੂੰ ਵੀ ਵਿੱਚ ਘੇਰਿਆ ਜਾਂਦਾ ਪਿਆ ਤੇ ਕੁਝ ਲੋਕ ਕਹਿੰਦੇ ਨੇ ਕਿ ਇਹ ਗਾਣਾ ਬਹੁਤ ਘੈਂਟ ਆ। ਵੈਲ, ਤੁਹਾਨੂੰ ਇਹ ਗਾਣਾ ਕਿੱਦਾਂ ਦਾ ਲੱਗਿਆ ਔਰ ਇਸ ਗੀਤ ਦੇ ਉੱਪਰ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਆਪਣੀ ਪ੍ਰਤੀਕਿਰਿਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਾਹਿਰ ਕਰਨਾ। ਜਲਦੀ ਮੁੜ ਕੇ ਹਾਜ਼ਰ ਹੋਵਾਂਗੇ ਇੱਕ ਨਵੀਂ ਖਾਸ ਅਪਡੇਟ ਦੇ ਨਾਲ, ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ।